ਕੁਲਵੰਤ ਸਿੰਘ ਭਿੰਡਰ ਜੀ ਨੇ ਪ੍ਰੇਰਨਾ ਦਿੱਤੀ ਹੈ ਵੀ ਕੁਝ ਮਨੁੱਖ ਤੇ ਵਿਚਾਰ ਕੀਤਾ ਜਾਏ ਗੁਰਬਾਣੀ ਅਨੁਸਾਰ। ਤੇ ਗੁਰਮਤਿ ਵਿੱਚ ਜਿਹੜਾ ਮਨੁੱਖ ਹੈ, ਉਹਦੇ 'ਚ ਸਭ ਤੋਂ ਪਹਿਲੀ ਗੱਲ ਇਹ ਆਪਾਂ ਲੈਣੀ ਹੈ ਕਿ ਮਨੁੱਖ ਦੇ ਦੋ ਆਪੇ ਨੇ, ਇੱਕ ਲੋਅਰ ਸੈਲਫ ਹੈ, ਇੱਕ ਹਾਇਰ ਸੈਲਫ ਹੈ। ਇੱਕ ਨੀਵਾਂ ਆਪਾ ਹੈ, ਇੱਕ ਉੱਚਾ ਆਪਾ ਹੈ। ਨੀਵੇਂ ਆਪੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੁੰਦੇ ਨੇ, ਹੋਰ ਬਦੀਆਂ ਹੁੰਦੀਆਂ, ਨਫ਼ਰਤ, ਈਰਖਾ, ਵੈਰ, ਵਿਰੋਧ। ਇਹ ਨੀਵੇਂ ਆਪੇ ਵਿੱਚ ਹੈ, ਇਹ ਹਰ ਮਨੁੱਖ 'ਚ ਨੀਵਾਂ ਆਪਾ ਹੈ। ਤੇ ਆਪਾਂ ਕੀ ਕਰਨਾ ਹੁੰਦਾ ਹੈ? ਗੁਰਮਤਿ ਕੀ ਕਹਿੰਦੀ ਹੈ ਕਿ ਇਸ ਨੀਵੇਂ ਆਪੇ ਨੂੰ ਗੁਰੂ ਦੀ ਸਿੱਖਿਆ ਦੁਆਰਾ ਉੱਚੇ ਆਪੇ ਵਿੱਚ ਲੈ ਜਾਓ, ਮਨ ਨੂੰ ਉਨਮਨ ਵਿੱਚ ਲੈ ਜਾਓ, ਹਾਇਰ ਮਾਈਂਡ ਵਿੱਚ ਲੈ ਜਾਓ। ਤੇ ਜਦੋਂ ਮਨੁੱਖ ਦਾ ਆਪਾ ਜਿਹੜਾ ਹੈ ਉੱਚੇ ਆਪੇ 'ਚ ਪਹੁੰਚ ਜਾਏਗਾ ਤੇ ਇਹ ਕਿਹਾ ਜਾਂਦਾ ਹੈ ਰੱਬ ਦੇ ਨੇੜੇ ਹੋ ਗਿਆ। ਤੇ ਰੱਬ ਕੀ ਹੈ? ਰੱਬ ਤੋਂ ਮਤਲਬ ਹੈ ਮਨੁੱਖ ਦੀ ਸੰਪੂਰਨਤਾ, ਮਨੁੱਖ ਦੀ ਅਨੰਤਤਾ, ਮਨੁੱਖ ਦੀ ਬੇਅੰਤਤਾ। ਜਦੋਂ ਅਸੀਂ ਸੰਪੂਰਨਤਾ ਵੱਲ ਜਾ ਰਹੇ ਹਾਂ, ਸਮਝ ਲਓ ਰੱਬ ਵੱਲ ਜਾ ਰਹੇ ਹਾਂ। ਰੱਬ ਦਾ ਇੱਕ ਅਸੀਂ ਨਾਂ ਰੱਖਿਆ ਹੋਇਆ ਸੰਪੂਰਨ ਹੋਣ ਦਾ, ਅਪੂਰਨਤਾਵਾਂ ਜਿਹੜੀਆਂ ਨੇ ਉਹਨਾਂ ਤੋਂ ਉੱਪਰ ਉੱਠਣ ਦਾ। ਸੋ ਗੁਰਬਾਣੀ ਅੰਦਰ ਗੁਰੂਆਂ ਨੇ ਸਾਨੂੰ ਉੱਚਾ ਮਨੁੱਖ ਬਣਨ ਲਈ ਕਿਹਾ ਹੈ। ਔਰ ਦੇਖੋ, ਗੁਰੂ ਨਾਨਕ ਸਾਹਿਬ ਨੇ ਬੜਾ ਸਪਸ਼ਟ ਕੀਤਾ ਹੈ, ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਦੇਖੋ, ਗੁਰੂ ਸਾਹਿਬ ਕਹਿੰਦੇ, ਮੈਂ ਗੁਰੂ ਤੋਂ ਬਲਿਹਾਰ ਜਾਨਾ। ਔਰ ਜਿਸ ਨੇ, ਕਿਉਂ ਬਲਿਹਾਰ ਜਾਨਾ? ਕਿਉਂਕਿ ਉਹਨੇ ਮਨੁੱਖ ਨੂੰ ਦੇਵਤਾ ਬਣਾਤਾ ਹੈ। ਦੇਵਤਾ ਮਾਨੇ ਦੇਵ ਪੁਰਸ਼, ਰੋਸ਼ਨੀ ਵਾਲਾ ਮਨੁੱਖ, ਪ੍ਰਕਾਸ਼ਿਤ ਮਨੁੱਖ। ਤੋ ਸਾਡੀ ਮੰਜ਼ਿਲ ਕੀ ਹੋ ਗਈ ਕਿ ਅਸੀਂ ਮਨੁੱਖ ਤੋਂ ਦੇਵਤੇ ਬਣਨਾ ਹੈ, ਮਨੁੱਖ ਤੋਂ ਹਾਇਰ ਮੈਨ ਬਣਨਾ ਹੈ, ਮਨੁੱਖ ਤੋਂ ਪ੍ਰਕਾਸ਼ਿਤ ਮਨੁੱਖ ਬਣਨਾ ਹੈ, ਮਨੁੱਖ ਤੋਂ ਰੋਸ਼ਨ ਮਨੁੱਖ ਬਣਨਾ ਹੈ। ਤੇ ਜੇ ਅਸੀਂ ਨਾ ਬਣੇ, ਜੇ ਸਮਝੋ ਮਨੁੱਖ ਦੇ ਮਨੁੱਖ ਹੀ ਰਹਿ ਗਏ, ਫੇਰ ਤਾਂ ਅਸੀਂ ਪਸ਼ੂਆਂ ਨਾਲ ਮਿਲ ਗਏ। ਕਿਉਂਕਿ ਆਮ ਮਨੁੱਖ ਕੀ ਹੁੰਦਾ ਹੈ? ਆਮ ਮਨੁੱਖ ਜਿਹੜਾ ਹੈ, ਉਹ ਆਮ ਹੈ, ਉਹਦੇ ਵਿਸ਼ੇਸ਼ਤਾ ਨਹੀਂ ਹੈ, ਉਹ ਕਾਮ, ਕ੍ਰੋਧ, ਲੋਭ, ਹੰਕਾਰ ਦਾ ਪੁਲੰਦਾ ਹੈ, ਉਹ ਵਿਕ ਵੀ ਜਾਏਗਾ, ਜਿਵੇਂ ਅੱਜ ਕੱਲ੍ਹ ਬਹੁਤ ਵਿਕ ਰਹੇ ਨੇ, ਤੁਹਾਨੂੰ ਪਤਾ ਹੈ। ਕਿਉਂਕਿ ਜਿਹਨੂੰ ਆਪਣਾ ਗਿਆਨ ਨਹੀਂ। ਦੇਖੋ, ਮਨੁੱਖ ਜਿਹੜਾ ਹੈ, ਉਹ ਪਰਮਾਤਮਾ ਦਾ ਸਿੰਬਲ ਹੈ। ਪਰਮਾਤਮਾ ਨੇ ਆਪਣੇ ਆਪ ਨੂੰ ਪ੍ਰਗਟ ਕਰਨ ਲਈ ਮਨੁੱਖ ਬਣਾਇਆ ਸੀ। ਇਹ ਮਨਸੂਰ ਨੇ ਕਿਹਾ, ਮਨਸੂਰ ਨੇ ਕਿਹਾ, ਇੱਕ ਦਿਨ ਰੱਬ ਦੇ ਦਿਲ 'ਚ ਖਿਆਲ ਆ ਗਿਆ। ਕੀ ਖਿਆਲ ਆਇਆ? ਰੱਬ ਦੇ ਦਿਲ 'ਚ ਖਿਆਲ ਆ ਗਿਆ ਕਿ ਮੈਂ ਆਪਣੇ ਆਪ ਨੂੰ ਪ੍ਰਗਟ ਕਰ ਦਿਆਂ। ਰੱਬ ਨੇ ਕੀ ਕੀਤਾ? ਕੁਝ ਵਿਸ਼ੇਸ਼ਤਾਵਾਂ ਤੇ ਰੂਪ ਇਕੱਠੇ ਕਰਕੇ ਮਨੁੱਖ ਬਣਾ ਦਿੱਤਾ।
ਯਾਨੀ ਮਨੁੱਖ ਨੂੰ ਆਪਣਾ ਪ੍ਰਤੀਕ ਬਣਾ ਕੇ ਮਨੁੱਖ ਨੂੰ ਪੈਦਾ ਕੀਤਾ ਗਿਆ, ਪਰ ਮਨੁੱਖ ਜਿਹੜਾ ਹੈ, ਉਹ ਰੱਬ ਨੂੰ ਬਾਹਰ ਲੱਭਦਾ ਹੈ। ਐਕਚੁਅਲੀ ਮਨੁੱਖ ਆਪ ਹੀ ਰੱਬੀ ਵਿਸ਼ੇਸ਼ਤਾਵਾਂ ਦਾ ਸਰੂਪ ਹੈ। ਇਸੇ ਕਰਕੇ ਗੁਰਬਾਣੀ ਦਾ ਲੋਕਾਂ ਨੂੰ ਪਤਾ ਨਹੀਂ। ਗੁਰਬਾਣੀ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਬਈ ਤੂੰ ਤਾਂ ਉਸ ਰੱਬ ਦੀ ਜੋਤ ਦਾ ਸਰੂਪ ਹੈ। ਹੁਣ ਦੇਖੋ, ਜਿਹੜੀ ਬਾਈਬਲ ਹੈ, ਉਹ 'ਚ ਲਿਖਿਆ ਹੈ, "Man is made in the image of God." ਔਰ ਜਿਹੜੇ ਆਪਣਾ ਗੁਰੂ ਰਵਿਦਾਸ ਜੀ, ਉਹ ਕਹਿੰਦੇ ਨੇ, "ਆਪੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੈ ਸੋਈ, ਕਹਿ ਰਵਿਦਾਸ ਹੱਥ ਪੈ ਨੇਰੇ, ਸਹਿਜੇ ਹੋਏ ਸੋ ਹੋਈ।" ਫਿਰ ਰੱਬ ਜਿਹੜਾ ਹੱਥ ਨਾਲੋਂ ਵੀ ਨੇੜੇ ਹੈ। ਔਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਤੇ ਚਾਨਣ ਸਭ ਮਹਿ ਚਾਨਣ ਹੋਏ। ਔਰ ਇੱਕ ਹੋਰ ਕਵੀ ਹੋਇਆ ਹੈ ਇਬਨ ਅਲ ਅਰਬੀ, ਉਹ ਕਹਿੰਦਾ ਹੈ ਮਨੁੱਖ ਨੂੰ ਛੋਟੇ ਬ੍ਰਹਿਮੰਡ ਦੇ ਰੂਪ ਵਿੱਚ ਸਾਜਿਆ ਗਿਆ ਹੈ। It is a mini universe. ਔਰ ਮਨੁੱਖ ਨੂੰ ਰੱਬ ਨੇ ਸਾਰੀਆਂ ਆਪਣੀਆਂ ਸੰਪੂਰਨਤਾਵਾਂ ਇਹ ਦੇ ਕੇ ਭੇਜਿਆ ਹੈ। ਔਰ ਬੜੀਆਂ ਹੀ ਕਰਾਮਾਤਾਂ ਔਰ ਗਿਫਟ ਨੇ ਸਾਡੇ ਕੋਲ, ਜਿਵੇਂ ਅਸੀਂ ਅੱਗੇ ਵਧ ਸਕਦੇ ਹਾਂ, ਅੱਗੇ ਜਾ ਸਕਦੇ ਹਾਂ। ਕਾਢ ਖੋਜ ਤੇ ਗਿਆਨ ਸਾਡੇ ਕੋਲ ਹੈ, ਬੋਲੀ ਸਾਡੇ ਕੋਲ ਹੈ, ਧਰਮ ਸਾਡੇ ਕੋਲ ਹੈ, ਵਿਗਿਆਨ ਹੈ, ਕਲਾ ਹੈ, ਹਿਸਟਰੀ ਹੈ, ਇਤਨੀਆਂ ਸਾਡੇ ਕੋਲ ਸੁਗਾਤਾਂ ਨੇ, ਪਰ ਅਸੀਂ ਕਦੀ ਆਪਣੀ ਵਿਚਾਰ ਨਹੀਂ ਕੀਤੀ। ਅਸੀਂ ਕੀ ਇਹ ਪਦਾਰਥ ਵੇਖਦੇ ਹਾਂ, ਜਿੱਧਰ ਪਦਾਰਥਕ ਲਹਿਰਾਂ ਚੱਲ ਰਹੀਆਂ ਨੇ, ਉੱਧਰ ਮੁੜ ਜਾਂਦੇ ਹਾਂ। ਸੋ ਆਓ, ਗੁਰਬਾਣੀ ਨੇ ਪੰਜਾਬ ਦੇ ਅੰਦਰ ਮਨੁੱਖ ਦੀ ਚੇਤਨਾ ਬਦਲੀ ਔਰ ਮਨੁੱਖ ਨੂੰ ਉੱਚੇ ਮਨੁੱਖ ਬਣਾਇਆ, ਗੁਰਮੁਖ ਪੰਥ ਬਣਾਇਆ। ਤੇ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ? ਇਸ ਗੁਰਮੁਖ ਪੰਥ ਨੂੰ ਸੰਤ ਸਿਪਾਹੀ ਬਣਾਤਾ। ਔਰ ਸੰਤ ਸਿਪਾਹੀ ਰਲ ਕੇ ਇਹ 200 ਸਾਲ ਦਾ ਸਫ਼ਰ ਮਨੁੱਖ ਨੇ ਸੰਤ ਸਿਪਾਹੀ ਬਣਨ ਤੇ ਲੱਗਾ ਤੇ ਸੰਤ ਸਿਪਾਹੀ ਬਣ ਕੇ 100 ਸਾਲ ਪੰਜਾਬ ਦੀ ਧਰਤੀ ਤੇ ਖੂਨੀ ਸੰਘਰਸ਼ ਹੋਇਆ ਔਰ ਪੰਜਾਬ ਦੀ ਧਰਤੀ ਖੂਨੀ ਥਾਲ ਬਣ ਗਈ। 1699 ਚ ਖਾਲਸਾ ਸਾਜਿਆ ਗਿਆ ਔਰ 1799 ਚ ਪੰਜਾਬ ਚ ਸਿੱਖ ਰਾਜ ਦਾ ਝੰਡਾ ਗੱਡਿਆ ਗਿਆ। 1699 ਤੋਂ 1799 ਤੁਸੀਂ ਰੋਜ਼ ਅਰਦਾਸ ਵਿੱਚ ਦੁਹਰਾਉਂਦੇ ਹੋ, ਜਿਨ੍ਹਾਂ ਨੇ ਖੋਪਰ ਲੁਹਾਏ, ਪੁੱਠੀਆਂ ਖਲਾਂ ਲੁਹਾਈਆਂ, ਜਿਨ੍ਹਾਂ ਨੇ ਸੀਸ ਕਟਾਏ, ਉਹ ਜਿਹੜਾ ਸਮਾਂ ਹੈ, ਇਹ ਹੈ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਖਾਲਸਾ ਜਿਹੜਾ ਹੈ, ਇਸ ਖੰਡਿਓ ਤਿੱਖੀ ਵਾਤ ਤੇ ਚੱਲਦਾ ਹੋਇਆ 1799 ਚ ਇੱਥੇ ਮਹਾਨ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ।
BBC ਦੇ ਮੁਤਾਬਕ ਇਹ ਜਿਹੜਾ ਰਾਜ ਸੀ, ਸਭ ਤੋਂ ਉੱਤਮ ਰਾਜ ਸੀ, ਕਿਉਂਕਿ ਇੱਕ ਸਰਵੇ ਕਰਾਇਆ ਗਿਆ ਸੀ BBC ਵੱਲੋਂ, ਉਹਦਾ ਹੈਡਿੰਗ ਸੀ ਕਿ ਦੁਨੀਆ ਵਿੱਚ ਸਭ ਤੋਂ ਵੱਡਾ ਨਾਇਕ ਲੀਡਰ ਕੌਣ ਹੈ, ਔਰ 5000 ਜਿਹੜੇ ਹਿਸਟੋਰੀਅਨ ਪਾਠਕ ਨੇ, ਉਹਨਾਂ ਨੂੰ ਇਹ ਦਿੱਤਾ ਗਿਆ ਸੀ ਸਵਾਲ। ਉਹਨਾਂ ਨੇ ਅਖੀਰ ਤੇ 38% ਵੋਟਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਾਈਆਂ ਸਨ, ਬਾਕੀ ਸਾਰੇ ਪਿੱਛੇ ਰਹਿ ਗਏ ਸਨ, ਬਾਕੀ ਸਭ ਦੀਆਂ ਵੋਟਾਂ ਘੱਟ ਸਨ। ਤੋ ਸਰਵੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਉੱਤਮ ਲੀਡਰ ਸੀ, ਕਿਉਂਕਿ ਤਖਤ ਬਹੇ ਤਖਤੇ ਕੇ ਲਾਇਕ। ਬਈ ਤਖਤ ਤੇ ਉਹ ਹੋਵੇ ਜਿਹੜਾ ਤਖਤ ਦੇ ਲਾਇਕ ਹੋਵੇ, ਜਿਹੜਾ ਫੁੱਟਾਂ ਪਾਉਂਦਾ ਹੈ, ਜਿਹੜਾ ਨਫ਼ਰਤ ਵੰਡਦਾ ਹੈ, ਜਿਹਦਾ ਮਜ਼ਹਬ ਕੁਰਸੀ ਹੈ, ਜਿਹਦਾ ਮਜ਼ਹਬ ਦੂਜਿਆਂ ਨੂੰ ਦਬਾਉਣਾ ਹੈ, ਤਾਨਾਸ਼ਾਹੀ ਰਵੱਈਏ ਅਪਣਾਉਣੇ ਨੇ, ਉਹ ਕਦੀ ਵੀ ਮਨੁੱਖਤਾ ਲਈ ਲਾਭਦਾਇਕ ਨਹੀਂ ਹੋ ਸਕਦੇ। ਤੋ ਗੁਰਬਾਣੀ ਨੇ ਸਾਨੂੰ ਕਿਹਾ ਕਿ ਤਖਤ ਬਹੇ ਤਖਤੇ ਕੇ ਲਾਇਕ। ਇਹੋ ਜਿਹਾ ਮਨੁੱਖ ਗੁਰੂ ਸਾਹਿਬ ਨੇ ਸਾਜਿਆ, ਜਿਸ ਨੂੰ ਆਪਣੇ ਰੱਬ ਨਾਲ ਸਿੱਧਾ ਮੇਲ ਸੀ ਔਰ ਖਾਲਸਾ ਅਕਾਲ ਪੁਰਖ ਕੀ ਫੌਜ ਸੀ। ਹੁਣ ਵੀ ਅੱਜ ਕੱਲ੍ਹ ਦੇ ਵੀ ਖਾਲਸੇ ਡੁਪਲੀਕੇਟ ਬਣੇ ਫਿਰਦੇ ਨੇ। ਅਕਾਲ ਪੁਰਖ ਦੀ ਫੌਜ ਹੋਣਾ, ਅਕਾਲ ਪੁਰਖ ਦੇ ਡਿਸਿਪਲਨ ਚ ਆਉਣਾ ਹੈ, ਕਿਸੇ ਦੇ ਮਗਰ ਨਹੀਂ ਲੱਗਣਾ। ਕਿਸੇ ਦੇ ਮਗਰ ਲੱਗਣਾ, ਆਪਣੀ ਬੁੱਧ ਨੂੰ ਤਾਲਾ ਮਾਰ ਕੇ ਕਿਸੇ ਧੜੇ ਵਿੱਚ ਸ਼ਾਮਲ ਹੋ ਜਾਣਾ, ਆਪਣੀ ਜ਼ਮੀਰ ਨੂੰ ਵੇਚ ਦੇਣਾ, ਆਪਣੇ ਆਪ ਨੂੰ ਵੇਚ ਦੇਣਾ, ਇਸ ਤਰ੍ਹਾਂ ਮਨੁੱਖਤਾ ਦਾ ਸਮੱਸਿਆ ਹੱਲ ਨਹੀਂ ਹੋਣੀ। ਮਨੁੱਖ ਨੂੰ ਚਾਹੀਦਾ ਹੈ ਕਿ ਸਾਰੀ ਦੁਨੀਆ ਦੇ ਅੰਦਰ ਨਿਰਲੇਪ ਰਹਿ ਕੇ ਆਪਣੇ ਹੋਰ ਮਨੁੱਖਾਂ ਲਈ ਸੰਘਰਸ਼ ਕਰੇ ਔਰ ਸਰਬੱਤ ਦੇ ਭਲੇ ਲਈ ਕੰਮ ਕਰੇ। ਇੰਨੇ ਕੁ ਸ਼ਬਦ ਵਿੱਚ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।